haryana ਪ੍ਰਸ਼ਾਸਨ ਦੇ ਵੱਲੋਂ ਇਹ ਜਿਹੜਾ border ਸੀਲ ਕੀਤਾ ਹੋਇਆ, ਤਾਂ ਉਹ ਤੋਂ ਪਿੱਛੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ। ਪਿਛਲੇ ਪਾਸੇ ਆ ਉਹ ਜਿਹੜੇ ਵਾਟਰ ਕੈਨਨਾਂ ਦੇ ਪਿੱਛੇ ਵੀ ਜਿਹੜੀ ਫੋਰਸ ਖੜੀ ਆ, ਤਾਂ ਉਹਦੇ ਪਿੱਛੇ ਜਿਹੜੀਆਂ ਬੋਰੀਆਂ ਨੇ, ਬੋਰੀਆਂ ਵੀ ਪਈਆਂ ਨੇ। ਤਾਂ ਇਸ ਤਰੀਕੇ ਦੇ ਨਾਲ ਕਈ ਲੇਅਰਸ ਦੇ ਵਿੱਚ ਇੱਥੇ ਜਿਹੜੀ ਫੋਰਸ ਹੈ ਉਹ ਖੜੀ ਹੋਈ ਹੈ।
ਕੱਲ ਗੋਲੀ ਵੱਜੀ ਹੈ ਜੀ, ਪਲਾਸਟਿਕ ਵਾਲੀ।
ਗੋਲੇ ਚੱਲ ਰਹੇ ਸੀਗੇ।
ਅੱਛਾ, ਜਾਂ ਗੋਲੇ ਵੱਜੇ ਨੇ ਤੁਹਾਡੇ ਇੱਥੇ?
ਹਾਂਜੀ ਹਾਂਜੀ।
ਇਹਨਾਂ ਦੇ ਗੋਲੀ ਵੱਜੀ, ਮੇਰੇ ਗੋਲਾ ਵੱਜਿਆ ਜੀ। ਆਹ ਗੋਲੀ ਸਾਡੇ ਭਰਾ ਦੇ ਵੱਜੀ ਸੀਗੀ ਜੀ ਕੱਲ। ਹਾਂਜੀ ਹਾਂਜੀ, ਇਹਨਾਂ ਨੇ ਉਧਰ ਮਾਰੇ ਸੀ। ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ ਅੱਗੇ ਵਧਦੇ ਸੀਗੇ। ਕੀ ਗੱਲ, ਅਸੀਂ ਪਾਕਿਸਤਾਨ ਚੋਂ ਆਏ ਹਾਂ?
ਜੇ ਗੋਲੀਆਂ ਮਾਰਨੀਆਂ, ਪਲਾਸਟਿਕ ਵਾਲੀਆਂ ਨਾ ਮਾਰਨ, ਦੂਜੀਆਂ ਗੋਲੀਆਂ ਮਾਰਨ ਲੋਹੇ ਵਾਲੀਆਂ। ਸਾਡੀਆਂ ਜਾਨਾਂ ਲੈਣ, ਸਾਡਾ ਕੰਮ ਕਰਨ, ਨਹੀਂ ਤਾਂ ਅਸੀਂ border ਭੰਨਾਂਗੇ ਭੰਨਾਂਗੇ।
ਆਪਣੇ ਕਿਸਾਨਾਂ ਤੇ ਬਹੁਤ ਜ਼ਿਆਦਾ ਕੱਲ ਵੀ ਇਹਨਾਂ ਨੇ, ਖੱਟੜ ਸਰਕਾਰ ਨੇ ਜਿਹੜਾ ਤਸ਼ੱਦਦ ਕੀਤਾ, ਕਿੰਨੇ ਮੁੰਡੇ ਤੁਹਾਨੂੰ ਪਤਾ ਹਸਪੀਟਲਾਂ 'ਚ ਦਾਖਲ ਹੋ ਗਏ, ਗੋਲੀਆਂ ਮਾਰੀਆਂ ਇਹਨਾਂ ਨੇ ਤੇ ਬੰਬ ਜੇ ਇਹੋ ਜਿਹੇ ਛੱਡੇ ਆ ਜਿਹੜੇ ਲੋਕਾਂ ਦੇ ਵੱਜ ਕੇ ਸਰੀਰ ਦੇ ਵਿੱਚ, ਤੇ ਉਹ ਮੁੰਡਿਆਂ ਦੇ ਬੁਰਾ ਹਾਲ ਆ।
ਸ਼ਰਲੇ ਵੱਜੇ ਲੋਕਾਂ
ਤੇ ਅਸੀਂ ਇਹੀ ਚਾਹੁੰਦੇ ਆ ਵੀ ਸਰਕਾਰ ਜਿਹੜੀ ਆ, ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਵਾ, ਅਸੀਂ ਮੰਗ ਨਹੀਂ ਰਹੇ ਨਵੀਆਂ ਮੰਗਾਂ, ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਪਿਛਲੇ ਅੰਦੋਲਨ ਦੌਰਾਨ, ਉਹੀ ਮੰਗਾਂ ਨੂੰ ਇਹ ਜਿਹੜੀ ਸਰਕਾਰ ਲਾਗੂ ਕਰੇ।
ਤਾਂ ਖਨੌਰੀ ਬਾਰਡਰ ਤੇ ਖੜੇ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਬੈਰੀਕੇਡਿੰਗ ਜਿਹੜੀ ਕੀਤੀ ਹੋਈ ਆ haryana ਪ੍ਰਸ਼ਾਸਨ ਵੱਲੋਂ। ਤਾਂ ਪੂਰੀ ਮੁਸਤੈਦੀ ਦੇ ਨਾਲ haryana ਪ੍ਰਸ਼ਾਸਨ ਜਿਹੜਾ ਅੱਗੇ ਖੜਾ। ਤਾਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਆ ਖਨੌਰੀ ਬਾਰਡਰ ਤੋਂ, ਜਿੱਥੇ ਕੱਲ ਅਥਰੂ ਗੈਸ ਦੇ ਜਿਹੜੇ ਗੋਲੇ ਸੀ ਉਹ ਸੁੱਟੇ ਗਏ ਸੀ। ਤਾਂ ਹੁਣ ਵੀ ਕਿਤੇ ਨਾ ਕਿਤੇ ਕੋਈ ਗੈਸ ਛੱਡੀ ਹੁੰਦੀ ਹੈ ਜਿਵੇਂ, ਜਾਂ ਅਥਰੂ ਗੈਸ ਦੇ ਗੋਲਿਆਂ ਦਾ ਜਿਹੜਾ ਅਸਰ ਹੁੰਦਾ ਹੈ, ਕਿਤੇ ਨਾ ਕਿਤੇ ਸਾਹ ਲੈਣ ਦੇ ਵਿੱਚ ਇਸ ਏਰੀਏ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਤਾਂ ਸਾਹਮਣੇ ਦੇਖ ਸਕਦੇ ਹੋ ਤੁਸੀਂ ਕੰਡਿਆਲੀਆਂ ਤਾਰਾਂ ਨੇ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਉਸ ਤੋਂ ਪਿੱਛੇ ਐਂਟੀ ਰਾਇਟ ਜਿਹੜੀ ਫੋਰਸ ਹੁੰਦੀ ਹੈ, ਰੈਪਿਡ ਐਕਸ਼ਨ ਫੋਰਸ ਹੈ, ਜਿਹੜੀਆਂ haryana police ਹੈ ਜਿਹੜੀ ਉਹ ਖੜੀ ਹੈ। ਤਾਂ ਅੱਗੇ ਵਾਟਰ ਕੈਨਨਾਂ ਦੇਖ ਸਕਦੇ ਹੋ ਤੁਸੀਂ। ਇਧਰੋਂ ਕਿਸਾਨਾਂ ਨੇ ਜਿਹੜੇ ਪਤੰਗ ਨੇ ਉਹ ਵੀ ਚਾੜੇ ਹੋਏ ਨੇ। ਤਾਂ ਇਧਰਲੇ ਪਾਸੇ ਪਤੰਗ ਮੈਂ ਕਹੂੰਗਾ ਜ਼ਰੂਰ ਦਿਖਾ ਦਿਓ, ਪਤੰਗ ਚਾੜੇ ਹੋਏ ਨੇ, ਜਿਵੇਂ ਉੱਪਰ ਡਰੋਨ ਛੱਡ ਕੇ ਕਿਸਾਨਾਂ ਦੇ ਉੱਪਰ ਜਿਹੜੇ ਗੋਲੇ ਦਾਗੇ ਜਾ ਰਹੇ ਸੀ ਕੱਲ, ਅਥਰੂ ਗੈਸ ਦੇ ਗੋਲੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਕੰਟਰੋਲ ਕਰਨ ਦੇ ਲਈ ਜਾਂ ਪਚੱਕਾ ਦੇਣ ਦੇ ਲਈ ਜਿਹੜੇ ਕਿਸਾਨਾਂ ਵੱਲੋਂ ਪਤੰਗ ਨੇ ਇਸ ਤਰੀਕੇ ਦੇ ਨਾਲ ਚੜਾਏ ਜਾ ਰਹੇ ਨੇ। ਖਨੌਰੀ ਬਾਰਡਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕੱਲ ਇੱਥੇ 50 ਕਿਸਾਨ ਨੇ ਜਿਹੜੇ ਤਕਰੀਬਨ ਜ਼ਖਮੀ ਹੋ ਗਏ ਸੀ। 50 ਕਿਸਾਨ ਜ਼ਖਮੀ ਹੋਏ, ਨੌਜਵਾਨ ਵੀ ਸੀ, ਬਜ਼ੁਰਗ ਵੀ ਸੀ ਉਹਨਾਂ ਦੇ ਵਿੱਚ। ਤੇ ਅੱਜ ਬੀਬੀਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚੋਂ ਉਹ ਵੀ ਇੱਥੇ ਆ ਚੁੱਕੀਆਂ ਨੇ। ਪਰ ਅੱਜ ਇੱਥੇ ਹਾਲਾਤ ਨੇ ਜਿਹੜੇ ਕਿਤੇ ਨਾ ਕਿਤੇ ਹੁਣ ਤੱਕ ਸਹੀ ਨੇ। ਹੁਣ ਤੱਕ ਨਾ ਇੱਧਰਲੇ ਪਾਸਿਓਂ ਕਿਸਾਨਾਂ ਵੱਲੋਂ ਕੋਈ ਕਾਰਵਾਈ ਹੋਈ ਆ, ਨਾ ਉੱਧਰਲੇ ਪਾਸਿਓਂ ਹਲੇ ਤੱਕ ਕੋਈ ਕਾਰਵਾਈ ਦੇਖਣ ਨੂੰ ਮਿਲੀ ਆ। ਪਰ ਤਸਵੀਰਾਂ ਨੇ ਤੁਹਾਨੂੰ ਜਿਹੜੀਆਂ ਲਗਾਤਾਰ ਦਿਖਾ ਰਹੇ ਆ ਖਨੌਰੀ ਬਾਰਡਰ ਤੋਂ, ਜਿੱਥੇ ਫੋਰਸ ਹੈ ਜਿਹੜੀ ਉਹ ਪੂਰੇ ਤਰੀਕੇ ਦੇ ਨਾਲ ਖੜੀ ਹੋਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਅੱਗੇ ਜਿਹੜੇ ਆਰਮੀ ਦੇ ਬੰਦੇ ਲੱਗੇ ਹੋਏ ਨੇ ਜਾਂ ਹੋਰ ਕਿਹੜੀ ਰੈਪਿਡ ਐਕਸ਼ਨ ਫੋਰਸ ਹੈ, ਤਾਂ ਉਹਨਾਂ ਵੱਲੋਂ ਪੂਰੇ ਤਰੀਕੇ ਦੇ ਨਾਲ ਉੱਥੇ ਬਹਿ ਕੇ ਪੂਰੀ ਮੁਸਤੈਦੀ ਦੇ ਨਾਲ, ਤਿਆਰੀ ਦੇ ਨਾਲ ਬੈਠੇ ਨੇ ਉਹ ਅੱਗੇ। ਤਾਂ ਸਾਰੀਆਂ ਜਿਹੜੀਆਂ ਗੋਲੇ ਨੇ ਜਿਹੜੇ ਉਹ ਵਿੱਚ ਪਾਏ ਹੋਏ ਨੇ, ਕਿਉਂਕਿ ਜੇਕਰ ਮਾਹੌਲ ਇਸ ਤਰੀਕੇ ਦਾ ਬਣਦਾ ਤਾਂ ਇਹਨਾਂ ਵੱਲੋਂ ਜਿਹੜਾ ਕਾਰਵਾਈ ਹੈ ਜਿਹੜੀ ਉੱਧਰ ਕੀਤੀ ਜਾਂਦੀ ਆ। ਤਾਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਖਨੌਰੀ ਬਾਰਡਰ ਤੋਂ, ਜਿੱਥੇ border ਹੈ ਜਿਹੜਾ ਸੀਲ ਕੀਤਾ ਹੋਇਆ haryana ਪ੍ਰਸ਼ਾਸਨ ਦੇ ਵੱਲੋਂ। ਚੇਤਾਵਨੀ ਦਾ ਬੋਰਡ ਹੈ ਜਿਹੜਾ ਉਹ ਵੀ ਆਲੇ ਦੁਆਲੇ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। haryana ਪ੍ਰਸ਼ਾਸਨ ਦੇ ਵੱਲੋਂ ਇਹ ਜਿਹੜਾ border ਸੀਲ ਕੀਤਾ ਹੋਇਆ। ਤਾਂ ਉਹ ਤੋਂ ਪਿੱਛੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ। ਪਿਛਲੇ ਪਾਸੇ ਆ ਉਹ ਜਿਹੜੇ ਵਾਟਰ ਕੈਨਨਾਂ ਦੇ ਪਿੱਛੇ ਵੀ ਜਿਹੜੀ ਫੋਰਸ ਖੜੀ ਆ, ਤਾਂ ਉਹਦੇ ਪਿੱਛੇ ਜਿਹੜੀਆਂ ਬੋਰੀਆਂ ਨੇ, ਬੋਰੀਆਂ ਵੀ ਪਈਆਂ ਨੇ। ਤਾਂ ਇਸ ਤਰੀਕੇ ਦੇ ਨਾਲ ਕਈ ਲੇਅਰਸ ਦੇ ਵਿੱਚ ਇੱਥੇ ਜਿਹੜੀ ਫੋਰਸ ਹੈ ਉਹ ਖੜੀ ਹੋਈ ਹੈ। ਤਾਂ ਕਿਸਾਨਾਂ ਦੇ ਉੱਪਰ ਕੱਲ ਲਗਾਤਾਰ ਇਸੇ ਥਾਂ ਤੇ ਗੋਲੇ ਨੇ ਜਿਹੜੇ ਉਹ ਦਾਗੇ ਗਏ ਸੀ। ਤਾਂ ਇਧਰਲੇ ਪਾਸੇ ਕਹੂੰਗਾ ਜ਼ਰੂਰ ਦਿਖਾ ਦਿਓ ਵਤਨ, ਉਧਰਲੇ ਪਾਸੇ ਸਾਹਮਣੇ ਜਿਹੜੇ ਕਿੱਲ ਗੱਡੇ ਹੋਏ ਸੀਗੇ, ਤਾਂ ਕਿੱਲ ਕਿਸਾਨਾਂ ਵੱਲੋਂ ਕਿਤੇ ਨਾ ਕਿਤੇ ਪੱਟ ਦਿੱਤੇ ਗਏ ਨੇ। ਜ਼ੂਮ ਕਰਕੇ ਦਿਖਾ ਦਿਓ, ਤਾਂ ਥੱਲੇ ਜਿਹੜੇ ਕਿੱਲ ਗੱਡੇ ਹੋਏ ਸੀ, ਉਹ ਸਾਹਮਣੇ ਜਿਹੜੀ ਕੰਧ ਦੇਖ ਰਹੇ ਹੋ ਉਹਦੇ ਕੋਲ ਜਿਹੜੇ ਕਿੱਲ ਸੀ ਉਹ ਗੱਡੇ ਗਏ ਸੀ। ਤਾਂ ਕਿਸਾਨਾਂ ਵੱਲੋਂ ਕਿੱਲ ਸੀ ਜਿਹੜੇ ਉਹ ਕਿਤੇ ਨਾ ਕਿਤੇ ਪੱਟ ਦਿੱਤੇ ਗਏ ਨੇ। ਤਾਂ ਉਧਰਲੇ ਪਾਸੇ ਫੋਰਸਾਂ ਨੇ ਜਿਹੜੀਆਂ ਉਸੇ ਤਰੀਕੇ ਦੇ ਨਾਲ ਖੜੀਆਂ ਨੇ। ਤਾਂ ਇੱਧਰਲੇ ਪਾਸੇ ਜਿਹੜੇ ਕਿਸਾਨ ਨੇ, ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾ ਨੇ ਜਿਹੜੇ, ਕਿਸਾਨ ਵੀ ਉਸੇ ਤਰੀਕੇ ਦੇ ਨਾਲ ਖੜੇ ਨੇ। ਵਾਹਿਗੁਰੂ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਕੀਤਾ ਜਾ ਰਿਹਾ। ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਡਿਊਟੀਆਂ ਨੇ ਬਜ਼ੁਰਗਾਂ ਦੀਆਂ ਲਾਈਆਂ ਗਈਆਂ ਨੇ, ਤਾਂ ਜੋ ਸ਼ਰਾਰਤੀ ਅਨਸਰ ਕਹਿੰਦੇ ਜਿਸ ਤਰੀਕੇ ਦੇ ਨਾਲ ਕੱਲ ਆ ਵੜਿਆ ਸੀ, ਤਾਂ ਇੱਧਰਲੇ ਪਾਸਿਓਂ haryana police ਦਾ ਇਹ ਲੀਡਰ ਕਹਿ ਰਹੇ ਸੀ, ਤਾਂ ਉਸ ਦੇ ਵੱਲੋਂ ਰੋੜੇ ਨੇ ਕਹਿੰਦੇ ਜਿਹੜੇ ਮਾਰੇ ਗਏ, ਤਾਂ ਉਸ ਤੋਂ ਬਚਾਅ ਦੇ ਲਈ ਇੱਥੇ ਡਿਊਟੀਆਂ ਨੇ ਜਿਹੜੀਆਂ ਪੂਰੇ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਤਾਂ ਲਾਈਵ ਤਸਵੀਰਾਂ ਤੁਹਾਨੂੰ ਹਰਿਆਣੇ ਪੰਜਾਬ ਦੇ border ਤੋਂ ਦਿਖਾ ਰਹੇ ਹਾਂ, ਜਿੱਥੇ ਲੋਕ ਨੇ ਜਿਹੜੇ ਇੱਧਰਲੇ ਪਾਸੇ ਦੇਖ ਸਕਦੇ ਹੋ, ਇੱਧਰਲੇ ਪਾਸੇ ਕਣਕ ਹੈ, ਕਣਕ ਵੀ ਪੂਰੇ ਤਰੀਕੇ ਨਾਲ ਮਿੱਧੀ ਹੋਈ ਹੈ। ਲੋਕ ਖੜੇ ਪਾਣੀ ਦੇ ਵਿੱਚ ਵੀ ਲੰਘੇ ਨੇ, ਪਰ ਪਾਣੀ ਅਜੇ ਤੱਕ ਖੜਾ ਹੋਇਆ। ਲੋਕਾਂ ਦਾ ਕਹਿਣਾ ਕਿ 3 ਦਿਨ ਹੋ ਗਏ ਮੋਟਰ ਲਗਾਤਾਰ ਚੱਲਦੀ ਨੂੰ, ਤਾਂ ਪਾਣੀ ਇਹਨਾਂ ਖੇਤਾਂ ਦੇ ਵਿੱਚ ਲਗਾਤਾਰ ਖੜਾ ਹੋਇਆ, ਲਗਾਤਾਰ ਛੱਡਿਆ ਹੋਇਆ, ਤਾਂ ਜੋ ਲੋਕ ਨੇ ਜਿਹੜੇ ਇੱਧਰੋਂ ਨਾ ਟੱਪ ਸਕਣ। ਤਾਂ ਨੌਜਵਾਨ, ਬਜ਼ੁਰਗ ਸਾਰੇ ਇੱਥੇ ਖੜੇ ਹੋਏ ਨੇ। ਤਾਂ ਆਹ ਦੇਖ ਸਕਦੇ ਹੋ ਪਤੰਗ ਇਸ ਤਰੀਕੇ ਦੇ ਨਾਲ ਚੜਾਏ ਹੋਏ ਨੇ, ਤਾਂ ਜੋ ਜਿਹੜੇ ਡਰੋਨ ਨੇ ਉਹਨਾਂ ਦੇ ਵਿੱਚ ਪਤੰਗਾਂ ਨੂੰ ਫਸਾਇਆ ਜਾ ਸਕੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕੱਲ ਗੋਲੇ ਨੇ ਜਿਹੜੇ ਇੱਥੇ ਦਾਗੇ ਗਏ ਸੀ, ਅਥਰੂ ਗੈਸ ਦੇ ਗੋਲੇ, ਤੇ ਅੱਜ ਮਾਹੌਲ ਹਲੇ ਤੱਕ ਸ਼ਾਂਤਮਈ ਹੈ। ਤਾਂ ਬਈ ਇੱਥੇ ਡਿਊਟੀ ਲੱਗੀ ਹੋਈ ਆ ਤੁਹਾਡੀ ਜਥੇਬੰਦੀਆਂ? ਅੱਛਾ,
ਜਥੇਬੰਦੀਆਂ ਵੱਲੋਂ ਕਿ ਜਥੇਬੰਦੀਆਂ ਦੀ ਗੱਲ ਸੈਂਟਰ ਨਾਲ ਚੱਲ ਰਹੀ ਹੈ ਆਪਣੀ, ਜਿਹੜਾ ਆਪਣਾ ਐਨਪੀ ਮੋਰਚਾ ਵਾ, ਨਾਨ ਮੈਡੀ ਸੰਯੁਕਤ ਮੋਰਚਾ, ਉਹਨਾਂ ਦੀ ਅੱਜ ਜਥੇਬੰਦੀਆਂ ਦੀ ਆਪਣੀ 5 ਵਜੇ ਮੀਟਿੰਗ ਸ਼ੁਰੂ ਹੋਣੀ ਆ ਸੈਂਟਰ ਨਾਲ, ਤੇ ਜਿਹੜਾ ਉੱਥੋਂ ਆਪਾਂ ਨੂੰ ਸੰਦੇਸ਼ ਆਊਗਾ ਤੇ ਉਹ ਸਰਕਾਰਾਂ ਜਿਹੜੀਆਂ ਆਪਣੀ ਜੇ ਦੇ ਦੇਣ ਤੇ ਆਪਾਂ ਸ਼ਾਂਤਮਈ ਨਾਲ ਇਸ ਤਰ੍ਹਾਂ ਹੀ ਮੁੜ ਜਾਈਏ। ਆਪਣੇ ਕਿਸਾਨਾਂ ਤੇ ਬਹੁਤ ਜ਼ਿਆਦਾ ਕੱਲ੍ਹ ਵੀ ਇਹਨਾਂ ਨੇ ਖੱਟੜ ਸਰਕਾਰ ਨੇ ਜਿਹੜਾ ਤਸ਼ੱਦਦ ਕੀਤਾ, ਕਿੰਨੇ ਮੁੰਡੇ ਤੁਹਾਨੂੰ ਪਤਾ ਹਸਪੀਟਲਾਂ 'ਚ ਦਾਖਲ ਹੋ ਗਏ, ਗੋਲੀਆਂ ਮਾਰੀਆਂ ਇਹਨਾਂ ਨੇ ਤੇ ਬੰਬ ਜੇ ਇਹੋ ਜਿਹੇ ਛੱਡੇ ਆ ਜਿਹੜੇ ਲੋਕਾਂ ਦੇ ਛਰਲੇ ਵੱਜ ਵੱਜ ਕੇ ਸਰੀਰ ਦੇ ਵਿੱਚ,
ਸ਼ਰਲੇ ਵੱਜੇ ਲੋਕਾਂ ਦੇ
ਭਰਾ ਦੇ
ਤੇ ਉਹ ਮੁੰਡਿਆਂ ਦੇ ਬੁਰਾ ਹਾਲ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਸਰਕਾਰ ਜਿਹੜੀ ਆ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਵਾ, ਅਸੀਂ ਮੰਗ ਨਹੀਂ ਰਹੇ ਨਵੀਆਂ ਮੰਗਾਂ, ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਪਿਛਲੇ ਅੰਦੋਲਨ ਦੌਰਾਨ, ਉਹੀ ਮੰਗਾਂ ਨੂੰ ਇਹ ਜਿਹੜੀ ਸਰਕਾਰ ਲਾਗੂ ਕਰੇ। ਅਸੀਂ ਇਹ
ਸਹੀ ਹੈ। ਤਾਂ ਇੱਧਰ ਕੱਲ haryana police ਦਾ ਕਹਿੰਦੇ ਇੱਕ ਬੰਦਾ ਇੱਧਰ ਆਇਆ ਤੇ ਉਹਨੇ ਰੋੜੇ ਵੀ ਮਾਰੇ ਨੇ ਉੱਧਰਲੇ ਪਾਸੇ ਨੂੰ।
ਹਾਂਜੀ, ਉਹ ਕੱਲ ਬੰਦਾ ਫੜਿਆ ਵੀ ਆ, ਅਸੀਂ ਖੁਦ ਫੜ ਕੇ ਉਹਦੇ ਨਾਲ ਕੋਈ ਇਹੋ ਜਿਹੀ ਉਹ ਨਹੀਂ ਹੈਗੀ ਵੀ ਕੋਈ ਧੱਕਾਸ਼ਾਹੀ ਕੀਤੀ ਆ, ਬੜੇ ਪਿਆਰ ਨਾਲ ਉਹਨੂੰ police ਨੂੰ ਜਾ ਕੇ ਦਿੱਤਾ। ਡੀਐਸਪੀ ਸਾਹਿਬ ਨੂੰ ਆਪਣਾ ਐਸਐਚਓ ਸਾਹਿਬ ਇੱਥੋਂ ਖਨੌਰੀ ਵਾਲੇ ਭੇਜੇ, ਉਹ ਲੈ ਕੇ ਗਏ ਉਹਨੂੰ, ਗੱਡੀ ਛੱਡ ਕੇ ਆਏ ਸੀ ਨਾਲ ਜਾ।
ਤਾਂ ਹੁਣ ਹਵਾਲਾਤ ਦੇ ਵਿੱਚ ਹੈ।
ਹਾਂਜੀ, ਹੁਣ ਤੇ ਉਹ ਇਹ ਤੇ police ਨੂੰ ਚਾਹੀਦਾ ਉਹਨਾਂ ਉੱਤੇ ਕੇਸ ਕਰਨਾ, ਕੀ ਕਰਨਾ, ਜਿਹੜੀ ਮਾਹੌਲ ਖਰਾਬ ਕਰਦੀ, ਜਿਵੇਂ ਕਹਿੰਦੇ ਕਿਸਾਨ ਇੱਕ ਮਾਹੌਲ ਖਰਾਬ ਕਰਦਾ, ਕਿਸਾਨ ਨੇ 13 ਮਹੀਨੇ ਮਾਹੌਲ ਖਰਾਬ ਨਹੀਂ ਕੀਤਾ delhi ਵਿੱਚ ਬਹਿ ਕੇ, ਤੇ ਹੁਣ ਮਾਹੌਲ ਖਰਾਬ ਕਿੱਥੋਂ ਕਰਨਾ ਉਹ ਕਿਸਾਨ ਨੇ, ਹਨਾ? ਆਪਣੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਸਿਰਫ ਮਨਾਉਣ ਵਾਸਤੇ ਇੱਥੇ ਬੈਠੇ ਆ ਸਾਡੇ ਨੌਜਵਾਨ, ਤੇ ਜਿੰਨਾ ਚਿਰ ਇਹ ਨਹੀਂ ਮੰਨਣਗੇ ਓਨਾ ਚਿਰ ਨੌਜਵਾਨ ਆਪਣੇ ਇੱਥੇ ਡਟੇ ਰਹਿਣਗੇ। ਬਾਕੀ ਸਾਨੂੰ ਜੋ ਉੱਤੋਂ ਜਥੇਬੰਦੀਆਂ ਦਾ ਅੱਜ ਮੀਟਿੰਗ ਹੋ ਕੇ ਉੱਤੋਂ ਸਾਨੂੰ ਆਰਡਰ ਆਊਗਾ, ਅਸੀਂ ਉਸ ਨੂੰ ਹੀ ਕਰਾਂਗੇ।
ਸਹੀ ਹੈ। ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ, ਇੱਥੇ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਕੀਤਾ ਜਾ ਰਿਹਾ। ਤਾਂ ਇੱਧਰਲੇ ਪਾਸੇ ਆ ਬਾਈ ਜੀ ਦੇ, ਬਾਈ ਕੱਲ ਗੋਲੀ ਵੱਜੀ ਸੀ ਤੁਹਾਡੇ?
ਹਾਂਜੀ, ਕੱਲ ਗੋਲੀ ਵੱਜੀ ਹੈ ਜੀ ਪਲਾਸਟਿਕ ਵਾਲੀ।
ਕੱਲ ਜਦੋਂ ਗੋਲੇ ਚੱਲ ਰਹੇ ਸੀਗੇ ਜੀ,
ਅੱਛਾ, ਜਾਂ ਗੋਲੇ ਵੱਜੇ ਨੇ ਤੁਹਾਡੇ ਇੱਥੇ?
ਹਾਂਜੀ ਹਾਂਜੀ
ਅੱਛਾ,
ਇਹਨਾਂ ਦੇ ਗੋਲੀ ਵੱਜੀ, ਮੇਰੇ ਗੋਲਾ ਵੱਜਿਆ ਜੀ,
ਹਾਂਜੀ,
ਗੋਲੀ ਕਿਹੜੀ, ਜਿਹੜੀਆਂ ਰਬੜ ਦੀਆਂ ਗੋਲੀਆਂ ਨੇ?
ਆਹ ਰਬੜ ਦੀ ਗੋਲੀ।
ਰਬੜ ਦੀ ਗੋਲੀ ਹੈ ਜੀ। ਹਾਂਜੀ
ਅੱਛਾ, ਤੁਹਾਡੇ ਗੋਲਾ ਵੱਜਿਆ ਸੀ।
ਹਾਂਜੀ।
ਹਾਂਜੀ, ਮੇਰੇ ਗੋਲਾ ਵੱਜਿਆ ਸੀ, ਆਹ ਗੋਲੀ ਸਾਡੇ ਭਰਾ ਦੇ ਵੱਜੀ ਸੀਗੀ ਜੀ ਕੱਲ। ਹਾਂਜੀ ਹਾਂਜੀ, ਇਹਨਾਂ ਨੇ ਉਧਰ ਮਾਰੇ ਸੀ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ ਅੱਗੇ ਵਧਦੇ ਸੀਗੇ। ਕੀ ਗੱਲ ਅਸੀਂ ਪਾਕਿਸਤਾਨ ਚੋਂ ਆਏ ਹਾਂ ਜਿਹੜਾ ਸਾਨੂੰ ਇਹ ਵੱਖਵਾਦੀ ਖਾਲਿਸਤਾਨੀ ਕਹਿ ਰਹੇ? ਅਸੀਂ ਆਪਣਾ ਹੱਕ ਮੰਗ ਰਹੇ, ਇੱਕ ਐਮਐਸਪੀ ਦੀ ਗਰੰਟੀ ਮੰਗ ਰਹੇ ਹਾਂ, ਕਿਸਾਨ ਦਾ ਕਰਜ਼ਾ ਕੁਰਕੀ ਹੋਣੀ ਚਾਹੀਦੀ, ਕਰਜ਼ਾ ਲੈਣਾ ਮਾਫ ਹੋਣਾ ਚਾਹੀਦਾ। ਕੋਈ ਇਹ ਤਾਂ ਨਹੀਂ ਵੀ ਅਸੀਂ ਪਾਕਿਸਤਾਨ ਤੋਂ ਆਏ ਹਾਂ। ਇਹਨਾਂ ਦਾ ਪਾਕਿਸਤਾਨ ਦੇ border ਤੇ ਮੇਰੇ ਹਿਸਾਬ ਨਾਲ ਵੀ ਇਹਨਾਂ ਨੇ ਇਕੱਠੇ ਕੀਤਾ, ਜਿੰਨਾ ਸਾਨੂੰ ਇਹਨਾਂ ਨੇ ਕੱਲ ਗੋਲੀਆਂ, ਬਰੂਦ, ਇਹਨਾਂ ਜੋ ਇਹਨਾਂ ਨੇ ਗੈਸ ਦੇ ਗੋਲੇ ਤਾਗੇ, ਬਹੁਤ ਮਾੜੀ ਹਾਲਤ ਕੱਲ ਕਿਸਾਨਾਂ ਦੀ ਇਹਨਾਂ ਨੇ ਕੀਤੀ। ਪਰ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਜਰਦੇ ਹੋਏ ਅੱਗੇ ਜ਼ਰੂਰ ਜਾਵਾਂਗੇ, border ਜ਼ਰੂਰ ਤੋੜਾਂਗੇ। ਬਾਕੀ ਸਾਡੀ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਜੋ ਫੈਸਲਾ ਉਹ ਦੇਣਗੇ ਸਾਨੂੰ ਉਸ ਤੋਂ ਬਾਅਦ ਅਸੀਂ ਅੱਗੇ ਵਧਾਂਗੇ। ਜੇ ਸਾਡੀਆਂ ਮੰਗਾਂ ਮੰਨ ਲੈਣ ਤਾਂ ਫਿਰ ਤਾਂ ਪ੍ਰਮਾਤਮਾ ਦੀ ਕਿਰਪਾ ਹੋ ਜੇ, ਫਿਰ ਤਾਂ ਠੀਕ ਹੈ, ਜੇ ਨਹੀਂ ਤਾਂ ਫਿਰ ਅਸੀਂ ਅੱਗੇ ਜ਼ਰੂਰ ਜਾਵਾਂਗੇ ਜੀ।
ਪ੍ਰਸ਼ਾਸਨ ਨੂੰ ਇੱਕ ਨਿੱਕੀ ਬੇਨਤੀ ਹੈ, ਜੇ ਗੋਲੀਆਂ ਮਾਰਨੀਆਂ ਪਲਾਸਟਿਕ ਵਾਲੀਆਂ ਨਾ ਮਾਰਨ, ਦੂਜੀਆਂ ਗੋਲੀਆਂ ਮਾਰਨ ਲੋਹੇ ਵਾਲੀਆਂ, ਸਾਡੀਆਂ ਜਾਨਾਂ ਲੈਣ, ਸਾਡਾ ਕੰਮ ਕਰਨ, ਨਹੀਂ ਤਾਂ ਅਸੀਂ border ਭੰਨਾਂਗੇ ਭੰਨਾਂਗੇ।
ਤਾਂ ਬਾਈ ਜੀ, ਜਿਵੇਂ ਇੱਥੇ ਆਪਾਂ ਖੜੇ ਆ, ਜਿਹੜਾ ਧਮਾਕ ਜੀ ਚੜ ਰਹੀ ਹੈ, ਇਹ ਹਲੇ ਤੱਕ ਗੈਸ ਗੂਸ ਛੱਡੀ ਹੋਈ ਹੈ ਜਾਂ ਕੋਈ ਉਹ ਜਿਹੜੇ ਗੋਲੇ ਸਿੱਟੇ ਸੀ ਉਹਨਾਂ ਦਾ ਹੀ ਅਸਰ ਹੈ?
ਇਹ ਬਾਈ ਜੀ, ਕੱਲ ਜਿਹੜਾ ਇੱਥੇ ਬਹੁਤ ਜ਼ਿਆਦਾ ਸਾਡੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ ਇਹ ਭਾਜਪਾ ਸਰਕਾਰ ਨੇ, ਚਾਹੇ ਸੈਂਟਰ ਦੀ ਲਾ ਲਓ ਚਾਹੇ ਹਰਿਆਣੇ ਦੀ ਲਾ ਲਓ, ਜਿਹਦੇ ਵਿੱਚ ਸਾਡਾ 300-400 ਨੌਜਵਾਨ ਜਿਹੜਾ ਫੱਟੜ ਹੋਇਆ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ, ਬੰਬ ਸੁੱਟੇ ਗਏ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ। ਜਿਹੜੀ ਭਾਜਪਾ ਪਹਿਲੇ ਦਿਨ ਤੋਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ, ਜਿਹਦਾ ਅੱਜ ਵੀ ਉਹ ਜਾਰੀ ਆ, ਜਿਹਦੀ ਜਾਗਦੀ ਜਿਉਂਦੀ ਮਿਸਾਲ ਸੀ ਕੱਲ ਜੋ ਇੱਥੇ ਹੋਇਆ। ਸਾਡੇ ਕਿਸਾਨਾਂ ਦੇ ਨਾਲ ਇੰਨਾ ਧੱਕਾ ਇਹਨਾਂ ਨੇ ਕੀਤਾ। ਪਰ ਅਸੀਂ ਜਾਬਤੇ ਦੇ ਵਿੱਚ ਰਹਿਣ ਵਾਲੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆ, ਜਿੱਥੋਂ ਜੋ ਵੀ ਸਾਨੂੰ ਹੁਣ ਮੀਟਿੰਗ ਤੋਂ ਬਾਅਦ ਹੁਕਮ ਆਊਗਾ ਉਹ ਅਸੀਂ ਹੁਕਮ ਮੰਨਾਂਗੇ।
ਤਾਂ ਇੱਧਰਲੇ ਪਾਸੇ ਜਿਹੜੀ ਕੰਡਿਆਲੀ ਤਾਰ ਲਾਈ ਹੋਈ ਹੈ, ਤੁਸੀਂ ਲਾਈ ਆ ਜਾਂ ਇਹਨਾਂ ਨੇ ਲਾਈ ਹੋਈ?
ਇਹ ਜਥੇਬੰਦੀਆਂ ਵੱਲੋਂ ਲਾਇਆ ਗਿਆ ਜੀ, ਕਿਉਂਕਿ ਜਿਹੜੀ ਮੀਟਿੰਗ ਆ 5 ਵਜੇ ਸ਼ੁਰੂ ਹੋਣੀ ਆ, ਵੀ ਸ਼ਾਂਤੀ ਬਣੀ ਰਵੇ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕਰੇ।
ਤਾਂ ਇੱਧਰ ਦੇਖ ਸਕਦੇ ਹੋ ਕਿਸਾਨ ਨੇ ਜਿਹੜੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਤਾਂ ਮੈਂ ਵਤ ਨੂੰ ਕਹਾਂ ਇੱਧਰਲੇ ਪਾਸੇ ਦਿਖਾ ਦਿਓ, ਇੱਧਰਲੇ ਪਾਸੇ ਜਿਹੜੀ ਤਾਰ ਹੈ ਉਹ ਕੰਡਿਆਲੀ ਤਾਰ ਹੈ ਜਿਹੜੀ ਜਥੇਬੰਦੀਆਂ ਵੱਲੋਂ ਲਾਈ ਗਈ ਆ, ਤਾਂ ਜੋ ਕੋਈ ਸ਼ਰਾਰਤ ਨਾ ਹੋ ਸਕੇ, ਕੋਈ ਸ਼ਰਾਰਤੀ ਅਨਸਰ ਇੱਧਰ ਨਾ ਆ ਸਕੇ। ਤੇ ਕਿਸਾਨ ਨੇ ਜਿਹੜੇ ਉਹਨਾਂ ਦੀਆਂ ਡਿਊਟੀਆਂ ਨੇ ਜਿਹੜੀਆਂ ਉਹ ਵੀ ਇੱਥੇ ਲਾਈਆਂ ਗਈਆਂ ਨੇ। ਇਸ ਤਰ੍ਹਾਂ ਦੀ ਕੰਡਿਆਲੀ ਤਾਰ ਹੈ ਜਿਹੜੀ ਲਾਈ ਗਈ ਹੈ, ਕਿਉਂਕਿ 5 ਵਜੇ ਮੀਟਿੰਗ ਹੈ। ਕਹਿੰਦੇ ਮੀਟਿੰਗ ਤੋਂ ਪਹਿਲਾਂ ਕੋਈ ਅਣਸੁਖਾਵੀਂ ਘਟਨਾ ਇਹੋ ਜੀ ਜਾਂ ਕੋਈ ਸ਼ਰਾਰਤੀ ਅਨਸਰ ਜਿਵੇਂ ਕੱਲ੍ਹ ਫੜਿਆ ਸੀ ਉਸ ਤਰੀਕੇ ਦੇ ਨਾਲ ਕੋਈ ਸ਼ਰਾਰਤੀ ਅਨਸਰ ਇੱਥੇ ਸ਼ਰਾਰਤ ਨਾ ਕਰ ਸਕੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਸੰਗਤ ਹੈ ਜਿਹੜੀ, ਕਿਸਾਨ ਨੇ ਜਿਹੜੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਤੇ ਦੂਜੇ ਪਾਸੇ ਨੇ ਜਿਹੜੀਆਂ ਕੰਡਿਆਲੀਆਂ ਤਾਰਾਂ ਵੀ ਲਾਈਆਂ ਹੋਈਆਂ ਨੇ, ਕੰਕਰੀਟ ਦੀਆਂ ਕੰਧਾਂ ਨੇ ਜਿਹੜੀਆਂ ਉਹ ਖੜੀਆਂ ਕੀਤੀਆਂ ਹੋਈਆਂ ਨੇ। ਤੇ ਕੱਲ ਇਸੇ ਥਾਂ ਤੇ ਕਿਸਾਨਾਂ ਦੇ ਉੱਪਰ ਲਗਾਤਾਰ 1.5-2 ਘੰਟੇ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਸੁੱਟੇ ਗਏ ਸੀ।